ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਕੱਲ ਮਾਨਸਿਕ ਜਿਹੜੀ ਸਕੂਨ ਜਾਂ ਖੜਕੇ ਜ਼ਿੰਦਗੀ ਨੂੰ ਦੇਖਣ ਦਾ ਤਰੀਕਾ ਬਦਲ ਰਿਹਾ, ਜ਼ਮਾਨਾ ਬਦਲ ਰਿਹਾ, ਨੌਜਵਾਨਾਂ ਦੀਆਂ ਇੱਛਾਵਾਂ ਬਦਲ ਰਹੀਆਂ ਤੇ ਸਮਾਜਿਕ ਤਾਣੇ ਬਾਣੇ 'ਚ ਬੜੇ ਚੇਂਜ ਆ ਰਹੇ। ਉਸ ਚੇਂਜਸ ਨੂੰ ਅਸੀਂ ਮਾਨਸਿਕ ਤਰੀਕੇ ਦੇ ਨਾਲ ਜਾਂ ਮਨੋਰੋਗਾਂ ਦੇ ਤਰੀਕੇ ਦੇ ਨਾਲ ਜਾਂ ਜੋ ਇਹ ਤਾਣਾ ਬਾਣਾ ਵਾਪਰ ਰਿਹਾ, ਕੀ ਕੁਝ ਪੈਦਾ ਕਰ ਰਿਹਾ ਮਾਨਸਿਕ ਤੌਰ ਤੇ। ਡਾਕਟਰ ਸਿੰਮੀ ਵੜੈਚ ਸਾਡੇ ਨਾਲ ਫੇਰ ਅੱਜ ਮੌਜੂਦ ਹੈ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਕੁਝ ਮਾਡਰਨ ਟੌਪਿਕਸ ਨੇ ਜਿਹੜੇ ਜਿਹੜੇ ਨੌਜਵਾਨ ਪੀੜ੍ਹੀ ਦੇ ਵਿੱਚ ਹੁਣ ਕੁਝ ਸਾਲਾਂ ਤੋਂ ਆਏ ਹੈ, ਉਹ ਕੀ ਹੈ ਮਸਲੇ, ਹੱਲ ਕੀ ਨੇ, ਕਿੱਥੇ ਜੇ ਖੜੇ ਨੇ, ਉਹ ਵਾਜਬ ਨੇ, ਨਹੀਂ ਵਾਜਬ, ਸਾਰੀਆਂ ਗੱਲਾਂ ਕਰਦੇ ਹਾਂ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡਾ? ਠੀਕ ਹੋ?
ਠੀਕ ਹੈ ਜੀ, ਵਧੀਆ।
ਸਭ ਤੋਂ ਪਹਿਲਾਂ ਤਾਂ ਜਿਹੜਾ ਸਮਾਜਿਕ ਤਾਣਾ ਬਾਣਾ ਹੈ, ਇਹ ਇਹ ਤਾਣੇ ਬਾਣੇ ਦੇ ਵਿੱਚ ਜਿਹੜੀ ਮਾਨਸਿਕ ਰੋਗ ਹੈ, ਇਹਨੂੰ ਸਮਾਜ ਕਿਵੇਂ ਦੇਖਦਾ? ਤੁਸੀਂ ਹੁਣ ਕਿਵੇਂ ਕੀ ਸੋਚਦੇ ਹੋ ਇਹਦੇ ਬਾਰੇ?
ਹਾਂਜੀ, ਸਮਾਜ ਮਾਨਸਿਕ ਰੋਗ ਨੂੰ ਐਕਚੁਅਲੀ ਸਮਝਦਾ ਨਹੀਂ ਹੈ।
ਅੱਛਾ।
ਉਹ ਸੋਚਦੇ ਹੈ ਕਿ ਇਹ ਕਈ ਵਾਰ ਤੁਹਾਡੇ ਪੁਰਾਣੇ ਕਰਮਾਂ ਦਾ ਫਲ ਜਾਂ ਕੋਈ ਕਿਸੇ ਨੇ ਕਾਲਾ ਜਾਦੂ ਕੀਤਾ ਹੋਇਆ ਹੈ, ਹਨਾ?
ਜੀ।
ਤੇ ਕਈ ਵਾਰ ਇਹ ਵੀ ਲੋਕ ਮਤਲਬ ਇਹਨੂੰ ਇੱਕ ਤਰ੍ਹਾਂ ਦਾ ਕਲੰਕ ਸਮਝਦੇ ਹੈ ਤੇ ਇਸ ਕਰਕੇ ਉਹ ਕਈ ਵਾਰ ਕਾਫੀ ਦੇਰ ਹੋ ਜਾਂਦੀ ਹੈ, ਫੇਰ ਜਾ ਕੇ ਡਾਕਟਰ ਕੋਲ ਪਹੁੰਚਦੇ ਆ।
ਜੀ।
ਪਹਿਲਾਂ ਉਹ ਸਿਆਣਿਆਂ ਕੋਲ ਜਾਂ ਇੱਥੇ ਉੱਥੇ ਜਾਂਦੇ ਰਹਿੰਦੇ ਹੈ, ਹਨਾ?
ਜੀ।
ਸੋ ਤੁਹਾਨੂੰ ਪਤਾ ਵੀ ਹੈ, ਇਹ ਸਾਰੇ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਸਿਆਣੇ ਵਗੈਰਾ ਤਾਂ ਹੁੰਦੇ ਹੀ ਹੈ।
ਜੀ ਬਿਲਕੁਲ।
ਸੋ ਇਹ ਇਸ ਤਰ੍ਹਾਂ ਲੋਕ ਸਮਝਦੇ ਆ ਮਤਲਬ ਇਹਨੂੰ।
ਜਾਣੀ ਹਜੇ ਮਾਨਸਿਕ ਰੋਗ ਨੂੰ ਮਾਨਤਾ ਨਹੀਂ ਮਿਲੀ, ਇਹ ਰੋਗ ਹੈ।
ਹਾਂ, ਮਤਲਬ ਕਈ ਵਾਰ ਉਹਨਾਂ ਨੂੰ ਕਈ ਸਾਲ ਵੀ ਹੋ ਜਾਂਦੇ ਆ, ਫੇਰ ਵੀ ਉਹ ਸਮਝਦੇ ਹੀ ਨਹੀਂ ਜਾਂ ਅੰਡਰਸਟੈਂਡਿੰਗ ਹੀ ਨਹੀਂ ਆਉਂਦੀ ਕਿ ਇਹਦੇ ਲੱਛਣ ਕੀ ਹੈ, ਹੁਣ ਬਿਮਾਰੀ ਦੁਬਾਰਾ ਸ਼ੁਰੂ ਹੋ ਰਹੀ ਹੈ, ਹਨਾ? ਦੂਜੀਆਂ ਬਿਮਾਰੀਆਂ ਤੁਸੀਂ ਬਲੱਡ ਟੈਸਟ ਕਰਾਉਂਦੇ ਹੋ, ਤੁਹਾਡੀ ਬਲੱਡ ਸ਼ੂਗਰ ਦੇਖ ਕੇ ਪਤਾ ਲੱਗ ਜਾਂਦਾ ਸ਼ੂਗਰ ਵਧੀ ਹੋਈ ਹੈ ਜਾਂ ਬਲੱਡ ਪ੍ਰੈਸ਼ਰ ਵਧਿਆ ਹੋਇਆ ਹੈ।
ਬਿਲਕੁਲ।
ਇਹਦੇ 'ਚ ਤੁਹਾਨੂੰ ਕੋਈ ਟੈਸਟ ਨਾਲ ਨਹੀਂ ਪਤਾ ਲੱਗਦਾ, ਇਹਦੇ ਲੱਛਣ ਹੁੰਦੇ ਆ। ਸੋ ਅਰਲੀ ਲੱਛਣ ਮਤਲਬ ਜਿਹੜੇ ਸ਼ੁਰੂ ਬਿਮਾਰੀ ਦੇ ਸ਼ੁਰੂਆਤ ਵਿੱਚ ਹੀ ਹੋ ਜਾਂਦੇ ਆ, ਜਿਵੇਂ ਨੀਂਦ ਘਟ ਜਾਣੀ ਜਾਂ ਜ਼ਿਆਦਾ ਤੋਰਾ ਫੇਰਾ ਕਰਨਾ, ਪੈਸੇ ਜ਼ਿਆਦਾ ਖਰਚਣ ਲੱਗ ਜਾਣਾ, ਲੋਕਾਂ ਨੂੰ ਦਾਨ ਦੂਨ ਜ਼ਿਆਦਾ ਕਰਨ ਲੱਗ ਜਾਣੇ, ਹਨਾ, ਜ਼ਿਆਦਾ ਪਲਾਨ ਬਣਾਈ ਜਾਣਾ। ਸੋ ਉਹ ਕਈ ਵਾਰ ਉਹ ਕਈ ਵਾਰ ਪਰਿਵਾਰ ਵਾਲੇ ਵੀ ਨਹੀਂ ਸਮਝਦੇ ਕਿ ਹੁਣ ਤਾਂ ਦੁਬਾਰਾ ਤੋਂ ਬਿਮਾਰੀ ਸ਼ੁਰੂ ਹੋ ਗਈ, ਇਹਦਾ ਇਲਾਜ ਕਰਾਈਏ।
ਯੂਥ ਦੇ ਵਿੱਚ ਕਈ ਹੁੰਦੀਆਂ ਚੀਜ਼ਾਂ ਵੀ ਵਿਆਹ ਕਰ ਦਈਏ, ਕਹਿੰਦੇ ਹੁੰਦੇ ਆ ਨਾ ਵੀ ਮਿਰਗੀ ਠੀਕ ਹੋ ਜੂਗੀ ਜਦੋਂ ਵਿਆਹ ਮੰਗਣਾ ਹੋ ਗਿਆ, ਮਿਰਗੀ ਵੀ ਠੀਕ ਹੋ ਜੂਗੀ, ਕਹਾਵਤ ਵੀ ਹੈ ਪੰਜਾਬੀ ਦੀ। ਵਿਆਹ ਨੂੰ ਇੱਕ ਮਸਲੇ ਦਾ ਹੱਲ ਸਮਝ ਲੈਣਾ, ਕਿਸੇ ਰੋਗ ਦਾ ਹੱਲ ਸਮਝ ਲੈਣਾ, ਤੁਸੀਂ ਇਹਦੇ ਬਾਰੇ ਕੀ ਦੇਖਦੇ ਹੋ? ਤੁਹਾਡੇ ਕੋਲੇ ਜੋੜੇ ਆਉਂਦੇ ਹੋਣੇ ਇਸ ਸਮੱਸਿਆ?
ਹਾਂ, ਮਤਲਬ ਬਹੁਤ ਲੋਕ ਸਮਝਦੇ ਆ ਕਿ ਵਿਆਹ ਕਰਕੇ ਸ਼ਾਇਦ ਬਿਮਾਰੀ ਠੀਕ ਹੋ ਜੂ, ਹਨਾ? ਇਹ ਇਹ ਇਹਦੇ ਨਾਲ ਸਾਨੂੰ ਇਹੀ ਪਤਾ ਲੱਗਦਾ ਹੈ ਕਿ ਸਾਡੇ ਸਮਾਜ ਵਿੱਚ ਇਹ ਚੀਜ਼ਾਂ ਦੀ ਜਾਣਕਾਰੀ ਬਹੁਤ ਘੱਟ ਹੈ।
ਜੀ।
ਹੁਣ ਬਾਹਰ ਦੇ ਦੇਸ਼ਾਂ 'ਚ ਇਹਦੀ ਜਾਣਕਾਰੀ ਕਾਫੀ ਹੈ। ਉਹ ਸਮਝਦੇ ਹੈ ਕਿ ਵਿਆਹ ਨਾਲ ਇਕੱਲੇ ਨਾਲ ਨਹੀਂ ਕੋਈ ਚੀਜ਼ ਠੀਕ ਹੋਣੀ, ਹਨਾ? ਹੁਣ ਜਿਵੇਂ ਕੋਈ ਨਸ਼ਾ ਵੀ ਕਰ ਰਿਹਾ ਹੈ ਜਾਂ ਕਿਸੇ ਨੂੰ ਡਿਪਰੈਸ਼ਨ ਹੈ, ਸਕਿਜ਼ੋਫਰੇਨੀਆ ਹੈ, ਬਾਈਪੋਲਰ ਡਿਸਆਰਡਰ ਹੈ, ਉਹ ਵਿਆਹ ਕਰਕੇ ਥੋੜੀ ਠੀਕ ਹੋ ਜੂ, ਹਨਾ? ਬਲਕਿ ਕਈ ਵਾਰ ਜੇ ਅਸੀਂ ਨਹੀਂ ਦੱਸਾਂਗੇ ਕਿਸੇ ਨੂੰ ਕਿ ਇਹ ਬਿਮਾਰੀ ਹੈਗੀ, ਤਾਂ ਬਲਕਿ ਉਹ ਗਲਤ ਅ, ਮਤਲਬ ਜਿਹੜਾ ਤੁਹਾਡਾ ਸ਼ੁਰੂ ਹੋ ਰਿਹਾ ਹੈ ਕਿਸੇ ਨਾਲ ਰਿਲੇਸ਼ਨਸ਼ਿਪ, ਤੁਸੀਂ ਕਿਸੇ ਦੇ ਪ- ਨਵੇਂ ਪਰਿਵਾਰ 'ਚ ਗਏ ਹੋ, ਉੱਥੇ ਫਿਰ ਉਹ ਗੜਬੜ ਹੋ ਜਾਂਦੀ ਹੈ, ਕਿਉਂਕਿ ਉਹ ਉਹਨਾਂ ਨੂੰ ਲੱਗਦਾ ਹੈ ਕਿ ਇਹ ਚੀਜ਼ਾਂ ਤਾਂ ਸਾਡੇ ਤੋਂ ਛੁਪਾਈਆਂ ਗਈਆਂ। ਤੇ ਕਈ ਲੋਕ ਜਿਵੇਂ ਨਸ਼ਾ ਕੋਈ ਕਰਦਾ ਹੈ, ਤਾਂ ਇਹ ਤਾਂ ਲੰਬ- ਨਸ਼ਾ ਵੀ ਇੱਕ ਤਰ੍ਹਾਂ ਦੀ ਬਿਮਾਰੀ ਹੈ ਲੰਬੀ ਬਿਮਾਰੀ ਹੈ।
ਜੀ।
ਉਹ ਵੀ ਸਾਨੂੰ ਲੋਕਾਂ ਨੂੰ ਸਮਝਾਉਣਾ ਪੈਂਦਾ। ਜਿਵੇਂ ਉਹ ਕੀ ਕਰਦੇ ਆ, ਉਹ ਕਿਸੇ ਨੂੰ ਦਾਖਲ ਕਰ ਦਿੰਦੇ ਆ ਦੋ ਤਿੰਨ ਮਹੀਨੇ ਲਈ, ਫਿਰ ਉਹ ਸੋਚਦੇ ਆ ਹੁਣ ਤਾਂ ਇਹ ਠੀਕ ਹੋ ਗਿਆ, ਹਨਾ? ਫਿਰ ਉਹਨਾਂ ਨੂੰ ਸਮਝਾਉਣਾ ਪੈਂਦਾ ਹੈ ਕਿ ਨਹੀਂ, ਸਾਲ ਦੋ ਸਾਲ ਅਸੀਂ ਨਹੀਂ ਸਮਝਦੇ, ਜੇ ਨਸ਼ਾ ਛੱਡਿਆ ਵੀ ਹੈ ਫਿਰ ਵੀ ਤੁਸੀਂ ਧਿਆਨ ਰੱਖਣਾ ਹੈ, ਉਹਦੇ ਬਲੱਡ ਟੈਸਟ ਕਰਾਣੇ, ਉਹਦੀ ਦਵਾਈ ਦੇਣੀ ਹੈ, ਤਾਂ ਕਿ ਉਹ ਰਿਸਕ ਘਟ ਜੇ।
ਜੀ।
ਸੋ ਲੋਕ ਸੋਚਦੇ ਨਹੀਂ, ਉਹ ਕਈ ਵਾਰ ਪੁਲਿਸ ਵਾਲੇ ਵੀ ਨਹੀਂ ਸਮਝਦੇ, ਉਹ ਵੀ ਕਈ ਵਾਰ ਕਹਿੰਦੇ ਇਹਦਾ ਵਿਆਹ ਕਰ ਦਿਓ ਜੀ, ਠੀਕ ਹੋ ਜਾਏਗਾ।
ਤਾਂ ਵਿਗੜਿਆ ਵਾ। ਡਾਕਟਰ ਸਾਹਿਬ, ਵਿਆਹ ਨੂੰ ਲੈ ਕੇ ਥੋੜਾ ਜਿਹਾ ਅੱਗੇ ਵਧਦੇ ਆਂ ਵੀ ਮੁੰਡੇ ਕੁੜੀਆਂ ਵਿਆਹ ਤੋਂ ਕੰਨੀ ਕਤਰਾਉਣ ਲੱਗ ਗਏ ਆ ਵੀ ਨਹੀਂ ਕਰਾਉਣਾ, ਜਾਂ ਵੱਡੀ ਏਜ ਕਰਾ ਰਹੇ ਹੈ। ਆਮ ਮੈਂ ਸੁਣਨ ਨੂੰ ਆਇਆ ਕਿ ਚੰਗੀਆਂ ਕੁੜੀਆਂ ਜਾਂ ਚੰਗੇ ਮੁੰਡੇ ਸਵਾਲ ਕਰਦੇ ਆ, ਕੁੜੀਆਂ ਨਹੀਂ ਮਿਲ ਰਹੀਆਂ, ਕੁੜੀਆਂ ਕਹਿੰਦੀਆਂ ਚੰਗੇ ਮੁੰਡੇ ਨਹੀਂ ਮਿਲਦੇ। ਕੀ ਕੀ ਹੋ ਰਿਹਾ?
ਇਹ ਤਾਂ ਇਹਦੇ ਤਾਂ ਮੈਨੂੰ ਲੱਗਦਾ ਕਈ ਸਾਰੇ ਕਾਰਨ ਹੈ।
ਜੀ।
ਅ, ਇੱਕ ਤਾਂ ਵੈਸੇ ਹੀ ਲੋਕ ਅੱਜਕੱਲ ਪੜ੍ਹਨਾ ਚਾਹੁੰਦੇ ਹੈ, ਹਨਾ?
ਜੀ।
ਸੋ ਕੁੜੀਆਂ ਵੀ ਚਾਹੁੰਦੀਆਂ ਕਿ ਉਹਨਾਂ ਦੀਆਂ ਨੌਕਰੀਆਂ ਹੋਣ, ਉਹ ਕੋਈ ਅ, ਆਪਣੇ ਪੈਰਾਂ ਤੇ ਖੜਨ, ਕਿਉਂਕਿ ਦੇਖੋ ਕੁੜੀਆਂ ਨੂੰ ਤੁਸੀਂ ਪ੍ਰਾਪਰਟੀ ਤਾਂ ਦੇ ਨਹੀਂ ਰਹੇ, ਤਾਂ ਕੁੜੀ ਆਪਣੇ ਪੈਰਾਂ ਤੇ ਖੜੀ ਹੋਊਗੀ, ਕੱਲ ਜੇ ਕੁਝ ਵਿਆਹ ਵਿੱਚ ਹੋ ਵੀ ਜਾਂਦਾ ਹੈ, ਘੱਟੋ ਘੱਟ ਉਹ ਆਪਣੀ ਕਮਾਈ ਤਾਂ ਕਰ ਸਕਦੀ ਹੈ ਨਾ।
ਬਿਲਕੁਲ। ਜੀ ਬਿਲਕੁਲ।
ਹਨਾ, ਕਿਸੇ ਤੇ ਬਰਡਨ ਜਾਂ ਬੋਝ ਤਾਂ ਨਹੀਂ ਬਣੂ। ਸੋ ਇੱਕ ਇਹ ਹੈ ਕੁੜੀਆਂ ਵਿੱਚ। ਦੂਜੇ ਲੋਕਾਂ ਦੇ ਇੱਕ ਦੋ ਬੱਚੇ ਆ, ਉਹ ਵੀ ਚਾਹੁੰਦੇ ਆ ਕਿ ਉਹਨਾਂ ਦੀ ਕੁੜੀਆਂ ਕਰਨ, ਕੰਮ ਕਰਨ, ਹਨਾ? ਤੀਜਾ ਅਹ, ਕਈ ਵਾਰ ਪਰਿਵਾਰਾਂ ਵਿੱਚ ਜਿੱਥੇ ਮਾਤਾ ਪਿਤਾ ਵਿੱਚ ਲੜਾਈ ਝਗੜਾ ਹੋਏ, ਉਹ ਆਪਸ ਵਿੱਚ ਹੀ ਅਹ, ਪਿ- ਪਿਓ ਅਹ, ਜ਼ਿਆਦਾ ਸ਼ਰਾਬ ਪੀਂਦਾ ਹੋਏ ਜਾਂ ਕੁਝ ਮਾਂ ਨਾਲ ਚੰਗੀ ਤਰ੍ਹਾਂ ਵਿਵਹਾਰ ਨਾ ਕਰੇ, ਉਹ ਵੀ ਫਿਰ ਕੁੜੀਆਂ ਤੇ ਮੁੰਡਿਆਂ ਨੂੰ ਹੋ ਜਾਂਦਾ ਕਿ ਅਸੀਂ ਨਹੀਂ ਵਿਆਹ ਕਰਨਾ, ਕਿ ਸਾਡੇ ਮਾਤਾ ਪਿਤਾ ਕਿਹੜੇ ਇੱਕ ਦੂਜੇ ਨਾਲ ਖੁਸ਼ ਰਹੇ, ਉਹ ਤਾਂ ਆਪਸ 'ਚ ਹੀ ਲੜਦੇ ਰਹੇ। ਸੋ ਉਹ ਚਾਹੁੰਦੇ ਕਿ ਅਸੀਂ ਕਿਉਂ ਵਿਆਹ ਕਰਕੇ ਫਿਰ ਅਸੀਂ ਕੀ ਖੱਟਾਂਗੇ, ਅਸੀਂ ਕੀ ਅੱਗੇ ਜਾ ਕੇ ਸਾਨੂੰ ਕੀ ਮਿਲੂਗਾ, ਅਸੀਂ ਤਾਂ ਦੇਖ ਲਿਆ ਸਾਰਾ ਕੁਝ ਕਿ ਕੀ ਹੁੰਦਾ ਹੈ।
ਜੀ।
ਸੋ ਇਹ ਵੀ ਸਾਨੂੰ ਸੋਚਣਾ ਚਾਹੀਦਾ ਹੈ ਕਿ ਸਾਡਾ ਕੀ ਮਤਲਬ ਬੱਚਿਆਂ ਤੇ ਅਸਰ ਹੋ ਰਿਹਾ ਹੈ, ਹਨਾ? ਨਾਲ ਸਾਨੂੰ ਇਹ ਗੱਲਾਂ ਕਰਨੀਆਂ ਵੀ ਪੈਂਦੀਆਂ ਉਹਨਾਂ ਨਾਲ, ਬੱਚਿਆਂ ਨਾਲ, ਵਿਆਹ ਬਾਰੇ, ਜਾਂ ਉਹਨਾਂ ਦੇ ਕੋਈ ਅ, ਦੋਸਤ ਹੈਗੇ ਜਾਂ ਕੋਈ ਸਹੇਲੀ ਹੈਗੀ, ਤੇ ਉਹ ਵੀ ਸਾਨੂੰ ਉਹਨਾਂ ਨੂੰ ਮਿਲਣਾ ਚਾਹੀਦਾ ਹੈ, ਤਾਂ ਹੀ ਉਹ ਸਾਨੂੰ ਦੱਸਣਗੇ। ਹੁਣ ਅੱਜ ਕੱਲ੍ਹ ਦੇਖੋ ਟਿੰਡਰ, ਇਹ ਸਾਰੀਆਂ ਜਿਹੜੀਆਂ ਐਪਸ ਹੈ, ਪਿੰਡਾਂ ਵਿੱਚ ਵੀ ਹੈ।
ਜੀ ਬਿਲਕੁਲ।
ਲੋਕ ਮਿਲਦੇ ਆ ਇੱਕ ਦੂਜੇ ਨੂੰ, ਉਹ ਸ਼ਹਿਰ ਆ ਕੇ ਮਿਲ ਲੈਂਦੇ ਆ।
ਹਾਂਜੀ।
ਹਨਾ? ਸੋ ਜੇ ਸਾਨੂੰ ਵੀ ਜਾਣਕਾਰੀ ਰੱਖਣੀ ਚਾਹੀਦੀ ਹੈ, ਅਸੀਂ ਸਾਨੂੰ ਜਾਣਕਾਰੀ ਨਹੀਂ ਹੁੰਦੀ ਤਾਂ ਅਸੀਂ ਸੋਚਦੇ ਹੋ ਹੀ ਨਹੀਂ ਰਿਹਾ।
ਜੀ।
ਬਲਕਿ ਕਾਫੀ ਜ਼ਿਆਦਾ ਹੈ, ਕਾਮਨ ਹੈ। ਅੱਜਕੱਲ ਤਾਂ ਯੰਗ ਜਨਰੇਸ਼ਨ ਇੱਕ ਦੂਜੇ ਨੂੰ ਡੇਟ ਵਗੈਰਾ ਕਰਦੇ ਆ, ਇਹ ਵੀ ਇੱਕ ਕਾਰਨ ਹੈ।
ਕਰ ਰਹੇ,
ਉਹ ਡੇਟ ਕਰਕੇ ਕਿੰਨੇ ਲੋਕਾਂ ਨੂੰ ਮਿਲ ਲੈਂਦੇ ਆ, ਫਿਰ ਅ, ਕੋਈ ਰਿਲੇਸ਼ਨਸ਼ਿਪ ਉਹਨਾਂ ਦੀ ਖਰਾਬ ਹੋ ਜਾਂਦੀ ਹੈ, ਫਿਰ ਉਹਨਾਂ ਨੂੰ ਹੋ ਜਾਂਦਾ ਕਿ ਵਿਆਹ ਨਹੀਂ ਕਰਨਾ।
ਅੱਛਾ, ਲਿਵ ਇਨ ਰਿਲੇਸ਼ਨਸ਼ਿਪ ਇੱਕ ਨਵਾਂ ਸ਼ਬਦ ਆ ਗਿਆ ਸਾਡੇ ਪੰਜਾਬੀ ਕਮਿਊਨਿਟੀ 'ਚ, ਇਹ ਹੁੰਦਾ ਨਹੀਂ ਸੀ।
ਹੂੰ।
ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਅ, ਦੇਖੋ, ਇਹ ਮੈਨੂੰ ਲੱਗਦਾ ਹੈ ਕਿਉਂਕਿ ਅੱਜ ਕੱਲ ਬੱਚੇ ਆ ਕੇ ਸ਼ਹਿਰਾਂ ਵਿੱਚ ਕੰਮ ਕਰਦੇ ਹੈ, ਪੜ੍ਹਾਈ ਕਰਦੇ ਹੈ, ਫਲੈਟ ਰੈਂਟ ਤੇ ਲੈ ਰਹਿ ਲੈਂ- ਲੈ ਲੈਂਦੇ ਹੈ, ਹਨਾ।
ਹਾਂਜੀ।
ਹੁਣ ਇਹ ਤਾਂ ਜ਼ਮਾਨਾ ਗਿਆ ਕਿ ਲੋਕੀ ਰਿਸ਼ਤੇਦਾਰਾਂ ਦੇ ਘਰਾਂ 'ਚ ਰਹਿੰਦੇ ਸੀ।
ਹਾਂਜੀ ਹਾਂਜੀ ਬਿਲਕੁਲ।
ਸੋ ਉਹ ਕਈ ਵਾਰ ਬੱਚੇ ਦੱਸਦੇ ਵੀ ਨਹੀਂ ਘਰੇ, ਉਹਨਾਂ ਨੇ ਆਪਣੇ ਫਰੈਂਡਸ ਨਾਲ ਸ਼ੇਅਰ ਕੀਤਾ ਹੁੰਦਾ ਹੈ। ਮੇਰੇ ਮੈਨੂੰ ਯਾਦ ਹੈ ਇੱਕ ਕਪਲ ਆਏ ਸੀ ਤੇ ਉਹ ਕਹਿੰਦੇ, ਅਸੀਂ ਜਦੋਂ ਇਹਦੇ ਮਾਤਾ ਪਿਤਾ ਆਉਂਦੇ ਆ, ਫਿਰ ਉਹ ਮੁੰਡਾ ਕਿਤੇ ਚਲਾ ਜਾਂਦਾ ਹੈ ਤੇ ਜਦੋਂ ਉਹਦੇ ਆਉਂਦੇ ਆ ਤਾਂ ਉਹ ਕਿਤੇ ਚਲੀ ਜਾਂਦੀ ਹੈ, ਤਾਂ ਕਿ ਉਹਨਾਂ ਨੂੰ ਪਤਾ ਹੀ ਨਾ ਲੱਗੇ ਕਿ ਇਹ ਦੋਨੋਂ ਤਾਂ ਇਕੱਠੇ ਰਹਿ ਰਹੇ ਆ।
ਅੱਛਾ ਜੀ।
ਤੇ ਉਹਦੇ ਨਾਲ ਥੋੜਾ ਉਹਨਾਂ ਦਾ ਖਰਚਾ ਵੀ ਬਚ ਜਾਂਦਾ ਹੈ, ਨਾਲ ਉਹ ਰਿਲੇਸ਼ਨਸ਼ਿਪ ਵੀ ਚਲੀ ਜਾਂਦੀ ਹੈ।
ਹੂੰ ਹੂੰ ਹੂੰ
ਪਰ ਹਾਂ, ਇਹਦਾ ਨੁਕਸਾਨ ਤਾਂ ਇਹ ਹੀ ਹੈ ਕਿ ਅ, ਕਈ ਵਾਰ ਅ, ਇਹਦਾ ਕੋਈ ਲੀਗਲ ਨਹੀਂ ਹੈ, ਮਤਲਬ ਲਾਅ ਦੇ ਵਿੱਚ ਸਾਡੇ ਹਾਲੇ ਇੱਥੇ ਕੁਝ ਹੈ ਨਹੀਂ, ਬਾਹਰ ਦੀਆਂ ਕੰਟਰੀਜ਼ ਵਿੱਚ ਹੈ। ਦੂਜਾ ਫਿਰ ਰਿਲੇਸ਼ਨਸ਼ਿਪ ਕਿੰਨੀ ਦੇਰ ਚੱਲਦੀ ਹੈ, ਫਿਰ ਹਾਰਟ ਬ੍ਰੇਕ ਹੁੰਦਾ ਹੈ।
ਹਾਂਜੀ।
ਇਹ ਚੀਜ਼ਾਂ ਮਤਲਬ ਜੇ ਅਸੀਂ ਬੱਚਿਆਂ ਨਾਲ ਇਹ ਗੱਲਾਂ ਕਰਾਂਗੇ ਤਾਂ ਹੀ ਉਹਨਾਂ ਨੂੰ ਪਤਾ ਲੱਗੇਗਾ ਨਾ।
ਜੀ, ਅ, ਇੱਕ ਇੱਕ ਮੇਰੇ ਮਨ 'ਚ ਇਹ ਵੀ ਆਉਂਦਾ ਕਿ ਮੁੰਡੇ ਕੁੜੀਆਂ ਨੂੰ ਜਿਹੜਾ ਵੱਖਰੇ ਵੱਖਰੇ ਤਰੀਕੇ ਨਾਲ ਅਸੀਂ ਪਾਲਦੇ ਆਂ, ਰਿਸ਼ਤਿਆਂ ਦੇ ਵਿਗੜਨ 'ਚ ਇਹਦਾ ਵੀ ਹਿੱਸਾ ਹੈ?
ਹਾਂਜੀ, ਦੇਖੋ, ਅ, ਕੁੜੀਆਂ ਨੂੰ ਅਸੀਂ ਜ਼ਿਆਦਾ ਜ਼ਿੰਮੇਵਾਰ ਬਣਾਉਂਦੇ ਹਾਂ, ਕੁੜੀਆਂ ਨੂੰ ਅਸੀਂ ਬਾਹਰ ਨਹੀਂ ਜਾਣ ਦਿੰਦੇ ਕਿ ਹਨੇਰਾ ਹੋ ਜਾਏ ਘਰ ਆ ਜਾਓ, ਹਨਾ। ਮੁੰਡਿਆਂ ਨੂੰ ਸ਼ੁ- ਸ਼ੁਰੂ ਤੋਂ ਖੁੱਲੀ ਛੂਟ ਦਿੰ- ਦੇ ਦਿੰਦੇ ਹੋ। ਸੋ ਮੁੰਡੇ ਜਿਹੜਾ ਐਕਸਪੋਜ਼ਰ ਉਹਨਾਂ ਦਾ ਜ਼ਿਆਦਾ ਹੁੰਦਾ ਹੈ, ਉਹ ਆਪਣੇ ਦੋਸਤਾਂ ਨਾਲ ਮੋਬਾਈਲ ਤੇ ਬਹੁਤ ਕੁਝ ਸ਼ੇਅਰ ਕਰ ਲੈਂਦੇ ਹੈ, ਹਨਾ, ਅ, ਮਤਲਬ ਸੈਕਸ ਬਾਰੇ ਵੀ, ਨਸ਼ਿਆਂ ਬਾਰੇ ਵੀ।
ਹਾਂਜੀ।
ਐਕਸਪੈਰੀਮੈਂਟੇਸ਼ਨ ਮੁੰਡੇ ਹੀ ਜ਼ਿਆਦਾ ਕਰਦੇ ਆ ਨਸ਼ਿਆਂ ਨਾਲ। ਸੋ ਉਹਨਾਂ ਦਾ ਇੱਕ ਤਰ੍ਹਾਂ ਦਾ ਅੱਡ ਤਰ੍ਹਾਂ ਦਾ ਰਹਿਣ ਸਹਿਣ ਹੈ ਤੇ ਕੁੜੀਆਂ ਦਾ ਅੱਡ ਤਰ੍ਹਾਂ ਦਾ, ਉਹਨਾਂ ਦਾ ਐਕਸਪੋਜ਼ਰ ਘੱਟ ਹੁੰਦਾ ਹੈ।
ਜੀ।
ਸੋ ਜਦੋਂ ਉਹ ਵੱਡੇ ਹੁੰਦੇ ਹੈ ਤਾਂ ਉਹ ਆਪਸ 'ਚ ਕਿਸ ਤਰ੍ਹਾਂ ਮੇਲ ਹੋਊਗਾ, ਹਨਾ? ਸੋ ਥੋੜਾ ਜਿਹਾ ਸਾਨੂੰ ਇੱਕ ਤਰ੍ਹਾਂ ਦਾ ਉਹਨਾਂ ਨੂੰ ਵੀ ਜ਼ਿੰਮੇਵਾਰ ਬਣਾਉਣਾ ਚਾਹੀਦਾ ਮੁੰਡਿਆਂ ਨੂੰ, ਉਹਨਾਂ ਨੂੰ ਵੀ ਰੋਕਣਾ ਚਾਹੀਦਾ ਕੁਝ ਚੀਜ਼ਾਂ ਤੋਂ ਤੇ ਘਰ ਦੀਆਂ ਜ਼ਿੰਮੇਵਾਰੀਆਂ ਕੁਝ ਦੇਣੀਆਂ ਚਾਹੀਦੀਆਂ।
ਜੀ। ਜੀ।
ਮੈਂ ਇਹ ਨਹੀਂ ਕਹਿ ਰਹੀ ਸਾਰੇ ਮੁੰਡੇ ਹੁੰਦੇ ਆ, ਕਈ ਬੜੇ ਜ਼ਿੰਮੇਵਾਰ ਹੁੰਦੇ ਆ।
ਹਾਂਜੀ, ਹਾਂ, ਬਿਲਕੁਲ। ਹਾਂਜੀ।
ਕਈ ਆਪਣੇ ਮਾਤਾ ਪਿਤਾ ਦੀ ਕਾਫੀ ਮਦਦ ਕਰਦੇ ਆ, ਉਹਨਾਂ ਨਾਲ ਵੀ ਆਉਂਦੇ ਆ, ਉਹਨਾਂ ਦੀ ਕੰਮ ਕੁੰਮ ਵੀ ਕਰਦੇ ਆ।
ਜੀ।
ਕਿਉਂਕਿ ਅੱਜਕੱਲ ਦੇਖੋ, ਇੱਕ ਪੰਜਾਬ ਵਿੱਚ ਇਹ ਵੀ ਹੈ ਕਿ ਬਹੁਤ ਸਾਰੇ ਲੋਕ ਬਾਹਰ ਹੈ।
ਹਾਂਜੀ।
ਸੋ ਕਈ ਵਾਰ ਉਹ ਮੁੰਡਿਆਂ ਨੂੰ, ਕੁੜੀਆਂ ਨੂੰ ਆਪਣੇ ਮਾਂ ਮਾਂ ਦੀ ਮਦਦ ਕਰਨੀ ਪੈਂਦੀ ਹੈ, ਕਿਉਂਕਿ ਜਿਹੜਾ ਆਦਮੀ ਹੈ ਉਹ ਕਈ ਵਾਰ ਇਟਲੀ, ਸਪੇਨ ਕਿਤੇ ਹੁੰਦਾ, ਦੋ ਦੋ ਸਾਲ ਉਹ ਆਉਂਦੇ ਹੀ ਨਹੀਂ।
ਜੀ।
ਘਰੇ ਇਹ ਰਹਿ ਰਹੇ ਹੁੰਦੇ ਆ ਦਾਦਾ ਦਾਦੀ ਦੀ ਲੁੱਕ ਆਫਟਰ ਕਰਨ ਜਾਂ ਮਾਂ ਦੀ ਲੁੱਕ ਆਫਟਰ ਕਰਨ।
ਜੀ।
ਅ, ਪ੍ਰਵਾਸ ਬਹੁਤ ਹੋ ਰਿਹਾ ਹੈ, ਲੋਕ ਵਿਦੇਸ਼ਾਂ ਨੂੰ ਜਾ ਰਹੇ ਹੈ। ਜਿਹੜਾ ਇਕੱਲਾਪਨ ਹੈ ਬਜ਼ੁਰਗਾਂ ਦਾ ਹੋ ਗਿਆ ਜਾਂ ਕਿਸੇ ਦਾ ਵੀ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿੰਨਾ ਕੁ ਪ੍ਰਭਾਵ ਪੰਜਾਬ ਦੀ ਜਨਰੇ ਅਮ, ਜਿਹੜੀ ਬਜ਼ੁਰਗ ਆ ਉਹਨਾਂ ਤੇ ਪਾ ਰਿਹਾ?
ਮੈਨੂੰ ਲੱਗਦਾ ਬਹੁਤ ਜ਼ਿਆਦਾ ਮਤਲਬ ਅ, ਉਹਨਾਂ ਤੇ ਅਸਰ ਹੈਗਾ, ਜਿਹੜੇ ਬਿਲਕੁਲ ਹੀ ਇਕੱਲੇ ਰਹਿ ਗਏ ਨੇ ਬਜ਼ੁਰਗ, ਹਨਾ। ਚਲੋ ਪੰਜਾਹ ਸੱਠ ਦੀ ਉਮਰ ਤੱਕ ਤਾਂ ਉਹ ਠੀਕ ਹੈ, ਉਹ ਆਪਣਾ ਚੱਲਦੇ ਫਿਰਦੇ ਰਹਿੰਦੇ, ਗੁਰਦੁਆਰੇ ਚਲੇ ਜਾਂਦੇ ਆ, ਇੱਕ ਦੂਜੇ ਨੂੰ ਮਿਲਦੇ ਜੁਲਦੇ ਰਹਿੰਦੇ ਆ, ਉਹ ਬਹੁਤ ਜ਼ਰੂਰੀ ਹੈ।
ਚੱਲਦੇ ਫਿਰਦੇ ਰਹਿੰਦੇ ਆ। ਹਾਂਜੀ। ਹੂੰ ਹੂੰ
ਜਿਹੜੇ ਲੋਕ ਆਪਣੇ ਘਰਾਂ ਤੋਂ ਨਹੀਂ ਨਿਕਲਦੇ, ਉਹ ਫਿਰ ਡਿਪਰੈਸ਼ਨ 'ਚ ਜਾਂਦੇ ਆ, ਜਾਂ ਜੇ ਇੱਕ ਨੂੰ ਕੁਝ ਹੋ ਜਾਂਦਾ ਹੈ, ਉਹ ਫਿਰ ਹੋਰ ਇਕੱਲੇ ਰਹਿ ਜਾਂਦੇ ਹੈ, ਜਾਂ ਫਿਰ ਇੱਕ ਨੂੰ ਕੋਈ ਬਿਮਾਰੀ ਹੋ ਜਾਂਦੀ ਹੈ, ਜਿਵੇਂ ਪਾਰਕਿੰਸਨਸ ਹੈ ਜਾਂ ਭੁੱਲਣ ਦੀ ਬਿਮਾਰੀ ਹੈ, ਐਲਜ਼ਾਈਮਰਸ, ਡਿਮੈਂਸ਼ੀਆ।
ਹੂੰ ਹੂੰ
ਸੋ ਉਹ ਦੂਜਾ ਪਾਰਟਨਰ ਨੂੰ ਲੁੱਕ ਆਫਟਰ ਕਰਨਾ ਕਿੰਨਾ ਔਖਾ ਹੁੰਦਾ ਹੈ ਇਕੱਲਾ। ਉਹ ਆਪ ਵੀ ਬੁੱਢੇ ਨੇ ਤੇ ਨਾਲ ਦੂਜੇ ਬੁੱਢੇ ਨੂੰ ਲੁੱਕ ਆਫਟਰ ਕਰਨਾ, ਹਨਾ। ਇਹੋ ਜਿਹੀਆਂ ਬਹੁਤ ਕਹਾਣੀਆਂ ਸੁਣਨ ਨੂੰ ਆਉਂਦੀਆਂ ਹੈ ਕਿ ਅ, ਉਹ ਇਕੱਲੀ ਔਰਤ ਰਾਤ ਨੂੰ ਬਾਹਰ ਨਿਕਲ ਕੇ ਇਕੱਲੀ ਖੜ੍ਹੀ ਹੈ, ਐਂਡ ਫਿਰ ਉਹ ਰਿ- ਅ, ਮਤਲਬ ਕੋਈ ਰਿਸ਼ਤੇਦਾਰ ਆ ਕੇ ਉਹਨਾਂ ਨੂੰ ਫਿਰ ਲੈ ਕੇ ਜਾਂਦੇ ਆ। ਕਈ ਕੇਸ ਵਿੱਚ ਤਾਂ ਹੁਣ ਕੋਈ ਰਿਸ਼ਤੇਦਾਰ ਵੀ ਹੈ ਨਹੀਂ। ਲੋਕ ਆ ਕੇ ਦੱਸਦੇ ਕਿ ਸਾਡੇ ਤਾਂ ਜੀ ਰਿਸ਼ਤੇਦਾਰ ਵੀ ਸਾਰੇ ਬਾਹਰ ਚਲੇ ਗਏ, ਸੋ ਕੋਈ ਵੀ ਨਹੀਂ। ਸੋ ਇਹ ਮੈਨੂੰ ਲੱਗਦਾ ਬਹੁਤ ਹੀ ਵੱਡੀ ਸਮੱਸਿਆ ਹੈ। ਜਾਂ ਤਾਂ ਕੋਈ ਐਸ ਜੀ ਪੀ ਸੀ ਨੂੰ ਜਾਂ ਗੁਰਦੁਆਰਿਆਂ ਵਾਲਿਆਂ ਨੂੰ ਸੋਚਣਾ ਚਾਹੀਦਾ ਹੈ ਕਿ ਹਰ ਥਾਂ ਤੇ ਕੋਈ ਓਲਡ ਏਜ ਹੋਮ ਬਣਾਉਣ, ਕਿਉਂਕਿ ਗੌਰਮੈਂਟ ਨੇ ਤਾਂ ਓਲਡ ਏਜ ਹੋਮ ਇੰਨੇ ਕਿੱਥੇ ਬਣਾਉਣੇ ਹੈ। ਤੇ ਉੱਥੇ ਘੱਟੋ ਘੱਟ ਉਹ ਇਕੱਠੇ ਰਹਿ ਸਕਦੇ ਆ ਤੇ ਉੱਥੇ ਕੁਝ ਫੈਸਿਲਿਟੀਜ਼ ਹੋਣੀਆਂ ਚਾਹੀਦੀਆਂ। ਇੱਕ ਤਾਂ ਹੈ ਕਿ ਓਲਡ ਏਜ ਹੋਮ ਜਿੱਥੇ ਕੁਝ ਵੀ ਨਹੀਂ, ਉਹ ਵਿਚਾਰੇ ਕੀ ਕਰਨਗੇ ਉੱਥੇ, ਹਨਾ? ਕੋਈ ਉੱਥੇ ਚੀਜ਼ਾਂ ਹੋਣੀਆਂ ਚਾਹੀਦੀਆਂ।
ਜੀ, ਜਿਹੜਾ ਉਹਨਾਂ ਦਿਲ ਲੱਗ ਸਕੇ।
ਹੂੰ।
ਜਾਣੀ ਇਹ ਸਮੱਸਿਆਵਾਂ ਤੁਸੀਂ ਦੇਖ ਰਹੇ ਹੋ ਵੀ ਇਹ ਹੋਰ ਵੀ ਵਧਣਗੀਆਂ।
ਬਹੁਤ ਬਹੁਤ ਜ਼ਿਆਦਾ ਇਹ ਸਮੱਸਿਆ ਤਾਂ ਹੈ ਹੀ।
ਜੀ, ਕੇਸ ਵੀ ਆਉਂਦੇ ਆ ਇਹ ਜਿਹੇ?
ਕੇਸ ਬਹੁਤ ਆਉਂਦੇ ਹੈ, ਐਂਡ ਅਸੀਂ ਮਤਲਬ ਤੁਸੀਂ ਵੀ ਜਾਣਦੇ ਹੋਵੋਗੇ, ਮੈਂ ਵੀ ਜਾਣਦੀ ਹਾਂ, ਹਨਾ। ਮੈਂ ਵੀ ਆਪਣੇ ਕੁਝ ਰਿਸ਼ਤੇਦਾਰ ਹੈ ਜਿਨ੍ਹਾਂ ਦੇ ਬੱਚੇ ਬਾਹਰ ਹੈ, ਤੋ ਉਹਨਾਂ ਨੂੰ ਫਿਰ ਮੈਂ ਜਾ ਕੇ ਦੇਖਦੀ ਹਾਂ ਜਦੋਂ ਉਹ ਬਿਮਾਰ ਹੋਣ ਜਾਂ ਹਸਪਤਾਲ 'ਚ ਦਾਖਲ ਹੁੰਦੇ ਆ, ਫਿਰ ਮੈਂ ਲੈ ਕੇ ਜਾਂਦੀ ਹਾਂ।
ਹੂੰ ਹੂੰ
ਤੇ ਉਹ ਵੀ ਮੈਨੂੰ ਉਹ ਲੋਕ ਮੈਨੂੰ ਕਹਿੰਦੇ ਕਿ ਤੂੰ ਤੂੰ ਹੀ ਹੈਗੀ ਸਾਡਾ ਸਹਾਰਾ ਇੱਥੇ,
ਇਹ ਇਹ ਜਾਣੀ ਜੀ।
ਕਿਉਂਕਿ ਬੱਚੇ ਬਾਹਰ ਹੈ, ਉਹ ਜਾਣਾ ਨਹੀਂ ਚਾਹੁੰਦੇ।
ਹੂੰ ਹੂੰ ਹੂੰ
ਸੀ ਇੱਕ ਇਹ ਵੀ ਸਮੱਸਿਆ ਹੈ, ਬੜਾ ਔਖਾ ਹੈ ਨਵੀਂ ਥਾਂ ਤੇ ਜਾ ਕੇ ਐਡਜਸਟ ਹੋਣਾ, ਹਨਾ।
ਜੀ।
ਹੁਣ ਤੁਸੀਂ ਅਮਰੀਕਾ ਕਿਸੇ ਥਾਂ ਚਲੇ ਜਾਓ, ਉੱਥੇ ਓਲਡ ਏਜ ਵਿੱਚ ਜਾ ਕੇ ਕਿੰਨਾ ਔਖਾ ਹੈ। ਮਤਲਬ ਅ, ਨਵਾਂ ਸ- ਸ- ਸਮਾਜ, ਨਵਾਂ ਤਰ੍ਹਾਂ ਦਾ ਰਹਿਣ ਸਹਿਣ, ਬੱਚੇ ਹਾਂ, ਬੱਚੇ ਆਪਣਾ ਕੰਮ 'ਚ ਵਿਅਸਤ ਹੁੰਦੇ ਹੈ, ਸੋ ਬੜਾ ਮੁਸ਼ਕਿਲ ਹੋ ਜਾਂਦਾ ਹੈ I think.
ਆਪਦਾ ਕੋਈ ਨਹੀਂ ਹੈ। ਹੂੰ ਹੂੰ ਹੂੰ
ਤੇ ਇਹਦਾ ਕੁਛ ਨਾ ਕੁਛ ਸੋਚਣਾ ਚਾਹੀਦਾ ਹੈ ਕਿ ਕੀ ਹੋ ਸਕਦਾ ਹੈ।
ਜੀ। ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਉਮੀਦ ਕਰਦੇ ਹਾਂ ਅਗਲੀ ਵਾਰ ਫੇਰ ਆਪਾਂ ਕਿਸੇ ਖਾਸ ਮੁੱਦੇ ਦੇ ਉੱਤੇ ਜਿਹੜਾ ਮਾਨਸਿਕ ਅ, ਜਿਹੜੀ ਅਵਸਥਾ ਨਾਲ ਜੁੜਿਆ ਹੋਇਆ, ਉਹ ਉਸ ਤੇ ਆਪਾਂ ਗੱਲਬਾਤ ਕਰਾਂਗੇ। ਆਖਰ ਚ ਯੂਥ ਨੂੰ ਕੋਈ ਮੈਸੇਜ ਦੇਣਾ ਚਾਹੋ?
ਅ, ਜਿਹੜੀ ਅੱਜ ਅਸੀਂ ਗੱਲ ਕਰ ਰਹੇ ਸੀ, ਇਹਦੇ ਵਿੱਚ ਹੀ ਮੈਂ ਕਹਿਣਾ ਚਾਹਾਂਗੀ ਕਿ ਯੂਥ ਤਾਂ ਅੱਜਕੱਲ ਕਾਫੀ ਜਾਗਰੂਕ ਹੈ, ਉਹਨਾਂ ਨੂੰ ਮਾਨਸਿਕ ਬਿਮਾਰੀਆਂ ਬਾਰੇ ਵੀ ਕਾਫੀ ਕੁਝ ਪਤਾ ਹੈ, ਹਨਾ? ਤਾਂ ਜਿਹੜੇ ਅ, ਸਾਡੀ ਉਮਰ ਦੇ ਲੋਕ ਹੈ ਜਾਂ ਸਾਡੀ ਉਮਰ ਤੋਂ ਵੱਡੇ ਵੀ ਲੋਕ ਹੈ, ਸਾਨੂੰ ਵੀ ਇਹ ਨਹੀਂ ਕਿ ਅਸੀਂ ਹੁਣ ਬੁੜੇ ਹੋ ਗਏ, ਸਾਨੂੰ ਵੀ ਇਹ ਚੀਜ਼ਾਂ ਦੀ ਜਾਗਰੂਕਤਾ ਰੱਖਣੀ ਚਾਹੀਦੀ ਹੈ। ਜੇ ਸਾਨੂੰ ਵੀ ਕੋਈ ਡਿਪਰੈਸ਼ਨ ਹੁੰਦੀ ਹੈ, ਕੋਈ ਬਿਮਾਰੀ ਹੁੰਦੀ ਹੈ, ਤਾਂ ਸਾਨੂੰ ਟਾਈਮ ਸਿਰ ਡਾਕਟਰ ਕੋਲ ਜਾਣਾ ਚਾਹੀਦਾ ਹੈ, ਹਨਾ? ਇਹਨੂੰ ਇਗਨੋਰ ਨਹੀਂ ਕਰਨਾ ਚਾਹੀਦਾ। ਕਿਉਂ ਤੇ ਇਹ ਵੀ ਨਹੀਂ ਹੱਲ ਕਿ ਤੁਸੀਂ ਵਿਆਹ ਕਰ ਦਿਓ, ਵਿਆਹ ਨਾਲ ਹੀ ਸਾਰਾ ਕੁਝ ਹੋ ਜਾਊਗਾ, ਇਹ ਵੀ ਗਲਤ ਗੱਲ ਹੈ, ਹਨਾ? ਸੋ ਇਹ ਚੀਜ਼ਾਂ I think ਮੈਂ ਕਹਿਣਾ ਚਾਹਾਂਗੀ ਕਿ ਯੂਥ ਨੂੰ। ਅ, ਦੂਜੀ ਇਹ ਵੀ ਹੈ ਕਿ ਬਾਹਰ ਹੀ ਸਾਰਾ ਕੁਝ ਨਹੀਂ ਹੈ। ਕਈ ਲੋਕਾਂ ਦਾ ਬਾਹਰ ਨਹੀਂ ਕੰਮ ਬਣਦਾ, ਤਾਂ ਇੱਥੇ ਵੀ ਠੀਕ ਠਾਕ ਹੈ, ਇੱਥੇ ਵੀ ਤੁਸੀਂ ਚੰਗੀ ਜ਼ਿੰਦਗੀ ਜੀ ਸਕਦੇ ਹੋ। ਤੁਹਾਨੂੰ ਜ਼ਿੰਦਗੀ 'ਚ ਕਿੰਨਾ ਕੁਝ ਚਾਹੀਦਾ ਹੈ?
ਹਾਂਜੀ।
ਹਨਾ? ਹੁਣ ਇੱਕ ਗੱਡੀ ਹੈ ਜਾਂ ਇੱਕ ਸਕੂਟਰ ਹੈ, ਉਹ ਤੁਸੀਂ ਇੱਕ ਥਾਂ ਤੋਂ ਦੂਜੀ ਥਾਂ ਜਾਣਾ ਹੈ, ਉਹ ਬਹੁਤ ਨਵੀਂ ਹੈ ਜਾਂ ਬਹੁਤ ਵੱਡੀ ਗੱਡੀ ਹੈ, ਉਹਦੇ 'ਚ ਕੀ ਫਰਕ ਪੈਂਦਾ ਹੈ? ਮੈਨੂੰ ਇਹ ਨਹੀਂ ਸਮਝ ਆਉਂਦੀ, ਜਿਵੇਂ ਲੋਕੀ ਕਹਿੰਦੇ ਸਾਨੂੰ ਤਾਂ ਜੀ ਵੱਡੀ ਗੱਡੀ ਚਾਹੀਦੀ ਹੈ ਜਾਂ ਕੋਈ ਐਸਯੂਵੀ ਚਾਹੀਦੀ ਹੈ, ਹਨਾ?
ਹੂੰ ਹੂੰ
ਇਹ ਥੋੜਾ ਅਸੀਂ ਆਪਣੇ ਜਿਹੜਾ
ਜ਼ਿੰਦਗੀ ਜਿਉਣ ਦਾ ਤਰੀਕਾ ਬਦਲਣ ਦੀ ਲੋੜ ਹੈ ਜਾਂ ਸਕੂਨ ਵਾਲਾ ਤਰੀਕੇ ਲੱਭਣ ਦੀ
ਥੋੜਾ ਮਤਲਬ ਪੀਸ ਜਾਂ ਸਕੂਨ ਇਹਦੇ ਤੋਂ ਨਹੀਂ ਮਿਲਦਾ।
ਹੂੰ ਹੂੰ ਹੂੰ। ਇਹ ਤੁਹਾਡੀ ਮਾਨਸਿਕ ਅਵਸਥਾ ਜਾਂ ਤੁਸੀਂ ਜਿਵੇਂ ਵੱਡੇ ਹੋਏ ਹੋ, ਉਹਦੇ ਤੇ ਵੀ ਕੁਝ ਚੀਜ਼ਾਂ ਨਿਰਭਰ ਹੋਣਗੀਆਂ। ਕੀ ਸੋਚਦੇ ਹੋ ਤੁਸੀਂ, ਜਿਹੜਾ ਆ ਭੱਜ ਨੱਠ ਵਧੀ ਹੈ, ਇਹ ਇਹ ਇਹਦੇ ਇਹਨੂੰ ਥੋੜਾ ਜਿਹਾ ਜੇ ਆਪਾਂ ਦੇਖੀਏ, ਜਿਹੜੀ ਭੱਜ ਨੱਠ ਵਧੀ ਹੈ, ਇਹਦਾ ਕੀ ਰੀਜ਼ਨ ਦੇਖਦੇ ਹੋ?
ਮਤਲਬ ਜਿਵੇਂ ਇਹ ਕਈ ਯੰਗ ਲੋਕ ਆਉਂਦੇ ਹੈ, ਉਦਾਹਰਨ ਦੇ ਤੌਰ ਤੇ ਇੱਕ ਲੜਕਾ ਹੈਗਾ, ਤਾਂ ਉਹਦੇ ਨਨ ਦਾਦਾ ਜੀ ਨੇ ਸਾਰੀ ਜ਼ਮੀਨ ਬਣਾਈ ਹੈ, ਹਨਾ? ਬੜੀ ਮਿਹਨਤ ਕੀਤੀ, ਕਹਿੰਦੇ ਦੁੱਧ ਦੇ ਕੇ ਆਂਦਾ ਸੀ, ਫਿਰ ਮੈਂ ਕਿੰਨਾ ਕੁਝ ਕੀਤਾ। ਹੁਣ ਉਹ ਕਹਿੰਦਾ ਹੈ ਕਿ ਤੁਸੀਂ ਇੱਕ ਦੋ ਕਿੱਲੇ ਵੇਚ ਕੇ ਮੈਨੂੰ ਦੇ ਦਿਓ, ਮੈਂ ਵੱਡੀ ਗੱਡੀ ਲੈਣੀ ਹੈ। ਮੈਂ ਕਿਹਾ, ਕਿਉਂ ਦੇਣਗੇ? ਉਹਨਾਂ ਨੇ ਸਾਰੀ ਕਿੰਨੀ ਮਿਹਨਤ ਨਾਲ ਬਣਾਈ ਹੈ ਤੇ ਤੂੰ ਕਹਿੰਦਾ ਕਿ ਵੇਚ ਕੇ ਮੈਂ ਵੱਡੀ ਗੱਡੀ ਲੈਣੀ ਹੈ, ਕਿ ਤੂੰ ਵੀ ਥੋੜੀ ਮਿਹਨਤ ਕਰ। ਇਹ ਇਹ ਤਾਂ ਬੜਾ ਸੌਖਾ ਤਰੀਕਾ ਹੈ। ਅਸੀਂ ਸਾਰੇ ਹੀ ਆਪਣੇ ਮਾਪੇ ਨੂੰ ਕਹੀਏ ਜੀ ਸਾਨੂੰ ਇੰਨੇ ਪੈਸੇ ਦੇ ਦਿਓ, ਫਿਰ ਤਾਂ ਅਸੀਂ ਕੰਮ ਹੀ ਨਹੀਂ ਕਰਾਂਗੇ।
ਜੀ।
ਹਨਾ? ਤੇ ਗੱਡੀ ਨਾਲ ਥੋੜੀ ਸਕੂਨ ਮਿਲਦਾ ਹੈ। ਹੁਣ ਜੇ ਮੇਰੇ ਕੋਲ ਵੱਡੀ ਗੱਡੀ ਨਹੀਂ ਹੈ ਤਾਂ ਫਿਰ ਵੀ ਅਸੀਂ ਖੁਸ਼ ਆ, ਉਹਦੇ ਨਾਲ ਕੀ ਮਿਲ ਜੂਗਾ ਤੁਹਾਨੂੰ?
ਹਾਂਜੀ, ਆਉਣ ਜਾਣ ਦਾ ਸਾਧਨ ਚਾਹੀਦਾ।
ਹਨਾ? ਹਾਂ, ਆਉਣ ਜਾਣ ਦਾ ਸਾਧਨ ਚਾਹੀਦਾ ਹੈ। ਪਰਿਵਾਰ ਨੂੰ ਬਲਕਿ ਜ਼ਿਆਦਾ ਮਿਲੋ। ਮੈਨੂੰ ਤਾਂ ਲੱਗਦਾ ਹੈ ਕਿ ਮੇਰਾ ਇੱਥੇ ਪਰਿਵਾਰ, ਮੈਂ ਉਹਨਾਂ ਨੂੰ ਜਾ ਕੇ ਮਿਲਦੀ ਹਾਂ, ਮੇਰੇ ਰਿਸ਼ਤੇਦਾਰਾਂ ਨੂੰ, ਮੇਰੀ ਸਹੇਲੀਆਂ ਨੂੰ, ਉਹਨਾਂ ਨਾਲ ਤੁਹਾਨੂੰ ਅੱਛਾ ਲੱਗਦਾ ਹੈ।
ਜੀ, ਬਹੁਤ ਚੰਗਾ ਲੱਗਿਆ। ਫਿਰ ਆਪਾਂ ਅ, ਅੱਜ ਛੋਟੀ ਜਿਹੀ ਮੁਲਾਕਾਤ ਦੇ ਜ਼ਰੀਏ ਆਪਾਂ ਅੱਜ ਦੀ ਗੱਲਬਾਤ ਇੱਥੇ ਕੰਪਲੀਟ ਕਰਦੇ ਹਾਂ। ਫਿਰ ਆਪਾਂ ਨੈਕਸਟ ਟਾਈਮ ਇਸ ਗੱਲ ਨੂੰ ਹੋਰ ਅੱਗੇ ਵਧਾਵਾਂਗੇ। ਟਾਈਮ ਦੇਣ ਲਈ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਾਨਸਿਕ ਅਵਸਥਾ ਨੂੰ ਲੈ ਕੇ ਅਸੀਂ ਗੱਲਬਾਤ ਕਰਦੇ ਰਵਾਂਗੇ, ਕਿਉਂਕਿ ਮਨ ਠੀਕ ਹੈ ਤਾਂ ਸਾਰਾ ਕੁਝ ਠੀਕ ਹੈ। ਸੋ ਮਨ ਤੇ ਧਿਆਨ ਦੇਣ ਦੀ ਲੋੜ ਹੈ, ਮਨ ਨਾਲ ਅੱਖਾਂ ਮਿਲਾਉਣ ਦੀ ਲੋੜ ਹੈ। ਦਿਓ ਇਜਾਜ਼ਤ, ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।